ਤਸਵੀਰਾਂ, ਮੌਜੂਦਾ ਹਾਲਾਤ ਇਹਨਾਂ ਥਾਵਾਂ ਤੇ ਕੀ ਕੁਝ ਨੇ। ਸਭ ਤੋਂ ਪਹਿਲਾਂ ਮੇਰੇ ਨਾਲ ਮੇਰੇ ਸਹਿਯੋਗੀ ਜੁੜਨਗੇ ਮਨਪ੍ਰੀਤ ਚਾਹਲ, ਜੋ ਕਿ ਸਤਲੁਜ ਦਰਿਆ ਹੈੱਡ ਵਰਕਸ ਰੋਪੜ ਤੋਂ LIVE ਜੁੜਨਗੇ। ਮੇਰੇ ਨਾਲ ਮੇਰੇ ਸਹਿਯੋਗੀ ਜੁੜਨਗੇ ਫਾਜ਼ਿਲਕਾ ਤੋਂ ਢਾਣੀ ਸਦਾ ਸਿੰਘ ਤੋਂ LIVE, ਉੱਥੇ ਦੀ ਸਥਿਤੀ ਵੀ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਜੁੜਨਗੇ ਮਨੋਜ ਰਾਠੀ ਡੇਰਾਬੱਸੀ ਤੋਂ, ਜਿੱਥੇ ਕਿ ਘੱਗਰ ਦਰਿਆ ਦਾ ਜੋ ਪੂਰਾ ਉਫਾਨ ਹੈ ਉਸ ਬਾਰੇ ਵੀ ਅਸੀਂ ਜੋ ਸਥਿਤੀ ਮੌਜੂਦਾ ਕੀ ਹੈ ਉਸ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ ਮਨਪ੍ਰੀਤ ਚਾਹਲ, ਸਤਲੁਜ ਦਰਿਆ ਹੈੱਡ ਵਰਕਸ ਰੋਪੜ ਤੋਂ LIVE ਜੁੜੇ ਹੋਏ ਨੇ। ਮਨਪ੍ਰੀਤ, ਕੱਲ ਪਹਿਲੀ ਵਾਰ ਭਾਖੜਾ ਡੈਮ ਦੇ ਫਲੱਡ ਗੇਟਸ ਖੋਲੇ ਗਏ, ਸਤਲੁਜ ਦਰਿਆ ਪੂਰੇ ਉਫਾਨ ਤੇ ਹੈ। ਕੀ ਕੁਝ ਐਡਵਾਈਜ਼ਰੀ ਇੱਥੇ ਪ੍ਰਸ਼ਾਸਨ ਨੇ ਲੋਕਾਂ ਲਈ ਜਾਰੀ ਕੀਤੀ ਹੈ? ਕਿੰਨੇ ਇਹੋ ਜਿਹੇ ਪਿੰਡ ਨੇ ਜਿਨ੍ਹਾਂ 'ਚ ਖਤਰਾ ਜੋ ਹੈ ਹੜ੍ਹਾਂ ਦਾ ਇੱਥੇ ਮੰਡਰਾ ਰਿਹਾ?
ਦੇਖੋ ਸਰਬਜੋਤ, ਸਭ ਤੋਂ ਪਹਿਲਾਂ ਪ੍ਰਸ਼ਾਸਨ ਵੱਲੋਂ ਇਸ ਬਾਬਤ ਜਦੋਂ ਦਰਵਾਜ਼ੇ ਖੋਲ੍ਹੇ ਜਾਂਦੇ ਆ bbmb ਵੱਲੋਂ ਭਾਖੜਾ ਡੈਮ ਦੇ, ਤਾਂ ਉਸ ਵੱਲੋਂ ਐਡਵਾਈਜ਼ਰੀ ਜਾਰੀ ਕਰ ਦਿੱਤੀ ਜਾਂਦੀ ਹੈ। ਉਹਨਾਂ ਵੱਲੋਂ ਕਿਹਾ ਜਾਂਦਾ ਕਿ ਪੈਨਿਕ ਕਰਨ ਦੀ ਸਿਚੁਏਸ਼ਨ ਨਹੀਂ ਹੈਗੀ ਆ, ਬਿਲਕੁਲ ਨਿਯੰਤਰਣ ਤਰੀਕੇ ਦੇ ਨਾਲ ਪਾਣੀ ਨੂੰ ਰਿਲੀਜ਼ ਕੀਤਾ ਜਾ ਰਿਹਾ। ਉਸ ਤੋਂ ਭਾਵ ਹੈ ਕਿ ਜਿਹੜਾ ਫਿਲਹਾਲ ਇਹ ਜਿਹੜਾ ਪਾਣੀ ਤੁਸੀਂ ਇਸ ਵਕਤ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਇਹ ਜਦੋਂ ਤੁਸੀਂ ਅਸੀਂ ਕਹਿ ਸਕਦੇ ਕਿ ਜਦੋਂ ਡੈਮ ਤੋਂ ਛੱਡਿਆ ਜਾਂਦਾ, ਸਭ ਤੋਂ ਪਹਿਲਾਂ ਕੈਚਮੈਂਟ ਏਰੀਆ ਇਸ ਜਗ੍ਹਾ ਦੇ ਉੱਤੇ ਆ ਕੇ ਉਹ ਰੁਕਦਾ ਹੈ। ਇਹ ਰੋਪੜ ਦੇ ਹੈੱਡਵਰਕਸ ਦੀਆਂ ਤਸਵੀਰਾਂ ਇਸ ਵਕਤ ਤੁਹਾਨੂੰ ਨਸ਼ਰ ਕਰ ਰਹੇ, ਯਾਨੀ ਕਿ ਇਹ 1 ਕਿਲੋ ਤੋਂ 1.5 ਕਿਲੋਮੀਟਰ ਲੰਬਾ ਇਹ ਜਿਹੜਾ ਬ੍ਰਿਜ ਹੈਗਾ, ਇਸ ਦੇ ਵਿੱਚ ਅਲੱਗ-ਅਲੱਗ ਦਰਵਾਜ਼ੇ ਲੱਗੇ ਹੋਏ ਨੇ ਤੇ ਉਹਨਾਂ ਦੇ ਨਾਲ ਪਾਣੀ ਨੂੰ ਕੰਟਰੋਲ ਕੀਤਾ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ ਵਾਲੇ ਦਰਵਾਜ਼ੇ ਫਿਲਹਾਲ ਖੋਲ੍ਹੇ ਗਏ ਨੇ। ਫਿਲਹਾਲ ਪੈਨਿਕ ਵਾਲੀ ਸਿਚੁਏਸ਼ਨ ਬਿਲਕੁਲ ਵੀ ਨਹੀਂ ਹੈ। ਕੱਲ੍ਹ ਵੀ ਜਦੋਂ ਅਸੀਂ ਇੱਥੇ ਆਏ ਸੀਗੇ, ਕਰੀਬ 1 ਤੋਂ 1.5 ਫੁੱਟ ਪਾਣੀ ਦਾ ਹੀ ਵਾਧਾ ਹੋਇਆ ਹੈ। ਹਾਂ, ਲੇਕਿਨ ਨੰਗਲ ਤੋਂ ਤੁਸੀਂ ਕਹਿ ਸਕਦੇ ਰੋਪੜ ਪਹੁੰਚਣ ਦੇ ਲਈ ਸਮਾਂ ਜਿਹੜਾ ਪਾਣੀ ਲੈਂਦਾ ਹੈ ਉਹ 24 ਤੋਂ 48 ਘੰਟਾ ਲੈਂਦਾ ਹੈ। ਹੁਣ ਅਗਲੇ 24 ਤੋਂ 48 ਘੰਟੇ ਦੇਖਣ ਵਾਲੇ ਹੋਣਗੇ ਕਿ ਕਿੰਨਾ ਕੁ ਪਾਣੀ ਇਸ ਜਗ੍ਹਾ ਦੇ ਉੱਤੇ ਆਵੇਗਾ, ਲੇਕਿਨ ਕੱਲ੍ਹ ਨਾਲੋਂ ਪਾਣੀ ਦੇ ਵਿੱਚ ਬਿਲਕੁਲ ਇਜ਼ਾਫਾ ਹੋਇਆ ਹੈ। ਦੂਸਰੇ ਪਾਸੇ ਜਿਹੜੀ ਸਵਾ ਨਦੀ ਆ ਉਹ ਬਿਲਕੁਲ ਆਪਣੇ ਉਫਾਨ ਤੇ ਆਈ ਹੋਈ ਹੈ। ਹਿਮਾਚਲ ਦੇ ਵਿੱਚ ਜਿਹੜੇ ਕਲਾਊਡ ਬਸਟ ਹੋਏ ਨੇ, ਲਗਾਤਾਰ ਹਿਮਾਚਲ ਦੇ ਵਿੱਚ ਵੱਡੇ ਪੱਧਰ ਉੱਤੇ ਬਰਸਾਤ ਹੋਈ ਆ, ਉਸ ਦਾ ਜਿਹੜਾ ਅਸਰ ਆ ਉਹ ਅਨੰਦਪੁਰ ਸਾਹਿਬ ਅਤੇ ਨੰਗਲ ਦੇ ਨਾਲ ਦੇ ਜਿਹੜੇ ਇਲਾਕੇ ਆ ਉਹਦੇ ਉੱਤੇ ਦਿਖਦਾ ਹੋਇਆ ਦਿਖਾਈ ਦੇ ਰਿਹਾ ਹੈ। ਵੱਡੇ ਪੱਧਰ ਉੱਤੇ ਜਿਹੜਾ ਪਾਣੀ ਆ ਉਸ ਜਗ੍ਹਾ ਦੇ ਉੱਤੇ ਜਿਹੜਾ ਲੋਕਾਂ ਦੇ ਘਰਾਂ ਦੇ ਨਜ਼ਦੀਕ ਪਹੁੰਚਦਾ ਹੋਇਆ ਵੀ ਦਿਖਾਈ ਦੇ ਰਿਹਾ, ਤੇ ਜਿਹੜੀ ਉਹਨਾਂ ਦੀ ਜ਼ਮੀਨ ਆ ਜਿੱਥੇ ਉਹਨਾਂ ਵੱਲੋਂ ਵਾਹੀ ਕੀਤੀ ਜਾ ਰਹੀ ਆ ਉਸ ਦੇ ਵਿੱਚ ਵੀ ਕਿਤੇ ਕਿਤੇ ਤਾਂ ਪਾਣੀ ਵੜਿਆ ਹੋਇਆ ਵੀ ਦਿਖਾਈ ਦੇ ਰਿਹਾ। ਲੇਕਿਨ ਫਿਲਹਾਲ ਰਾਹਤ ਦੀ ਗੱਲ ਰੋਪੜ ਵਾਸਤੇ ਇਹ ਆ ਕਿ ਇਸ ਜਗ੍ਹਾ ਦੇ ਉੱਤੇ ਪਾਣੀ ਦਾ ਜਿਹੜਾ ਤੁਸੀਂ ਕਹਿ ਸਕਦੇ ਆ ਜਮਾਵੜਾ ਜਾਂ ਇਕੱਠ ਹੋ ਰਿਹਾ ਹੈ, ਉਸ ਨੂੰ ਬੜਾ ਨਿਯੰਤਰਿਤ ਤਰੀਕੇ ਦੇ ਨਾਲ ਅੱਗੇ ਡਿਸਟ੍ਰੀਬਿਊਟ ਕੀਤਾ ਜਾ ਰਿਹਾ, ਕਿਉਂਕਿ ਇਹ ਅਪਸਾਈਡ ਹੈ ਰੋਪੜ ਇਸ ਜਗ੍ਹਾ ਦੇ ਉੱਤੋਂ ਦਰਿਆ ਦੇ ਉੱਪਰੋਂ। ਜਿਸ ਜਗ੍ਹਾ ਦੇ ਉੱਤੇ ਪਾਣੀ ਅੰਦਰ ਜਾ ਰਿਹਾ ਉਹ ਡਾਊਨ ਸਟ੍ਰੀਮ ਹੈਗੀ ਆ, ਉਸ ਜਗ੍ਹਾ ਤੇ ਸੁਭਾਵਿਕ ਹੁੰਦਾ ਜਿੱਥੇ ਨੀਵਾਂ ਇਲਾਕਾ ਹੁੰਦਾ ਉੱਥੇ ਦਰਿਆ ਦਾ ਪਾਣੀ ਮਾਰ ਕਰਦਾ ਹੀ ਕਰਦਾ ਹੈ। ਇਹ ਪਹਿਲੀ ਵਾਰੀ ਨਹੀਂ, 2023 ਦੇ ਵਿੱਚ ਵੀ ਉਸ ਜਗ੍ਹਾ ਦੇ ਉੱਤੇ ਅਨੰਦਪੁਰ ਸਾਹਿਬ ਦੇ ਵਿੱਚ ਵੱਡੇ ਪੱਧਰ ਉੱਤੇ ਮਾਰ ਕੀਤੀ, ਰੋਪੜ ਦੇ ਵਿੱਚ ਵੀ ਉਸ ਵਕਤ ਵੱਡੇ ਪੱਧਰ ਉੱਤੇ ਹੜ੍ਹ ਆਏ ਸਨ, ਲੇਕਿਨ ਉਸ ਵਕਤ ਦੀਆਂ ਤਸਵੀਰਾਂ ਬੜੀਆਂ ਡਰਾਵਣੀਆਂ ਸਨ। ਉਹਨਾਂ ਦਿਨਾਂ ਦੇ ਵਿੱਚ ਇਹ ਪਾਣੀ ਕਰੀਬ ਇੱਥੋਂ 2 ਜਾਂ 3 ਫੁੱਟ ਦੀ ਦੂਰੀ ਦੇ ਉੱਤੇ ਦੀ ਦਿਖਾਈ ਦਿੰਦਾ ਸੀਗਾ, ਲੇਕਿਨ ਅੱਜ ਫਿਲਹਾਲ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਵਕਤ ਜਿਹੜਾ ਕੈਚਮੈਂਟ ਏਰੀਆ ਹੈ ਰੋਪੜ ਦੇ ਸਤਲੁਜ ਦਰਿਆ ਦਾ, ਉਹ ਹਾਲੇ ਤੁਸੀਂ ਕਹਿ ਸਕਦੇ ਅੱਧੇ ਨਾਲੋਂ ਜ਼ਿਆਦਾ ਖਾਲੀ ਆ। ਰਾਹਤ ਦੀ ਗੱਲ ਆ। ਪ੍ਰਸ਼ਾਸਨ ਵੱਲੋਂ ਵੀ ਇਸ ਬਾਬਤ ਡਿਪਟੀ ਕਮਿਸ਼ਨਰ ਦੇ ਨਾਲ ਵੀ ਗੱਲਬਾਤ ਕੀਤੀ ਗਈ ਸੀ, ਉਹਨਾਂ ਨੇ ਵੀ ਕਿਹਾ ਕਿ ਬੜੇ ਤੈਅ ਤਰੀਕੇ ਦੇ ਨਾਲ ਹੀ ਪਾਣੀ ਨੂੰ ਛੱਡਿਆ ਜਾ ਰਿਹਾ ਹੈ, ਕੋਈ ਪੈਨਿਕ ਵਾਲੀ ਸਿਚੁਏਸ਼ਨ ਨਹੀਂ ਹੈਗੀ। ਮੀਟਿੰਗਸ ਲਗਾਤਾਰ bbmb ਨਾਲ ਜਾਰੀ ਨੇ, ਜਦੋਂ ਵੀ ਪਾਣੀ ਛੱਡਿਆ ਜਾਂਦਾ ਤਾਂ ਉਸ ਬਾਬਤ ਪਹਿਲਾਂ ਐਡਵਾਈਜ਼ਰੀ ਜਾਰੀ ਕਰ ਦਿੱਤੀ ਜਾਂਦੀ। ਹਾਂ, ਇੱਕ ਇੱਥੇ ਚਿੰਤਾ ਵਾਲੀ ਗੱਲ ਜ਼ਰੂਰ ਹੈਗੀ ਆ, ਕਿਉਂਕਿ ਹਿਮਾਚਲ ਦੇ ਬਿਲਕੁਲ ਨਾਲ ਲੱਗਦਾ ਨੰਗਲ ਤੇ ਸ਼੍ਰੀ ਅਨੰਦਪੁਰ ਸਾਹਿਬ ਦਾ ਏਰੀਆ ਜਿਹੜਾ ਹੈਗਾ ਹੈ, ਜਿੱਥੇ ਸਵਾ ਨਦੀ ਸਤਲੁਜ ਦੇ ਨਾਲ ਆ ਕੇ ਮਿਲਦੀ ਆ, ਉਸ ਜਗ੍ਹਾ ਦੇ ਉੱਤੇ ਪਾਣੀ ਦੀ ਵੱਡੇ ਪੱਧਰ ਉੱਤੇ ਮਾਰ ਪੈ ਰਹੀ ਆ ਔਰ ਵੱਡੇ ਪੱਧਰ ਉੱਤੇ ਹੀ ਪਾਣੀ ਉੱਥੇ ਇਕੱਠਾ ਹੁੰਦਾ ਹੋਇਆ ਦਿਖਾਈ ਦੇ ਰਿਹਾ।
ਜੀ ਮਨਪ੍ਰੀਤ। ਹੂੰ ਹੂੰ
ਲੇਕਿਨ 24 ਤੋਂ 48 ਘੰਟੇ ਤੇ ਜੋ ਇੱਥੇ ਪਹੁੰਚੇਗਾ, ਉਸ ਤੋਂ ਬਾਅਦ ਹੋ ਸਕਦਾ ਹੈ ਤਸਵੀਰ ਦੇ ਵਿੱਚ ਕਿਤੇ ਨਾ ਕਿਤੇ ਤੁਸੀਂ ਕਹਿ ਸਕਦੇ ਵੀ ਬਦਲਾਅ ਆਵੇ।
ਜੀ ਹੂੰ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਮਨਪ੍ਰੀਤ, ਪਰ ਤੁਸੀਂ ਸਾਨੂੰ ਤਸਵੀਰਾਂ ਜ਼ਰੂਰ ਨਾਲ ਨਾਲ ਵਿਖਾਉਂਦੇ ਰਹੋ। ਆਪਣੇ ਸਹਿਯੋਗੀ ਦਾ ਰੁਖ ਕਰਾਂਗੀ, ਫਾਜ਼ਿਲਕਾ ਤੋਂ LIVE ਜੁੜੇ ਹੋਏ ਨੇ ਮੇਰੇ ਨਾਲ ਮੇਰੇ ਸਹਿਯੋਗੀ ਪ੍ਰਦੀਪ ਢਾਣੀ ਸਦਾ ਸਿੰਘ ਤੋਂ। ਪ੍ਰਦੀਪ, ਮੌਜੂਦਾ ਤਸਵੀਰਾਂ ਕੀ ਕੁਛ ਨੇ, ਕਿਉਂਕਿ ਫਾਜ਼ਿਲਕਾ ਦੇ ਜੋ ਪਿੰਡ ਨੇ ਸਭ ਤੋਂ ਜ਼ਿਆਦਾ ਵੱਧ ਪ੍ਰਭਾਵਿਤ ਨੇ, ਕੀ ਇੱਥੇ ਪਾਣੀ ਦੀ ਆਮਦ ਘਟੀ ਹੈ ਕਿ ਹੁਣੇ ਵੀ ਜੋ ਪਿੰਡਾਂ 'ਚ 3-3 ਤੋਂ ਲੈ ਕੇ 4-4 ਫੁੱਟ ਪਾਣੀ ਹੜੇ ਵੀ ਖਲੋਤਾ ਹੈ?
ਬਿਲਕੁਲ ਸਰਬਜੋਤ, ਜੇ ਫਾਜ਼ਿਲਕਾ ਦੀ ਗੱਲ ਕਰ ਲਈਏ ਤਾਂ ਫਾਜ਼ਿਲਕਾ ਦੇ ਅੰਦਰ ਇੱਕ ਵਾਰ ਮੁੜ ਤੋਂ ਜਿਹੜਾ ਹੈ ਪਾਣੀ ਦਾ ਪੱਧਰ ਵੱਧਦਾ ਦਿਖਾਈ ਦੇ ਰਿਹਾ ਹੈ। ਪਿੰਡ ਵਾਲਿਆਂ ਦੀ ਜੇਕਰ ਮੰਨੀਏ ਤੇ ਵੱਖ-ਵੱਖ ਪਿੰਡਾਂ ਤੋਂ ਜਿਹੜੀ ਹੈ ਅਸੀਂ ਰਿਪੋਰਟ ਜਿਹੜੀ ਲਈ ਹੈ ਲੋਕਾਂ ਤੋਂ, ਉਹਨਾਂ ਦਾ ਕਹਿਣਾ ਹੈ ਕਿ ਕੱਲ ਜਿਹੜਾ ਪਾਣੀ ਦਾ ਕੁਝ ਰਾਹਤ ਮਿਲੀ ਸੀਗੀ, ਕੁਝ ਪਾਣੀ ਜਿਹੜਾ ਘੱਟ ਹੋਇਆ ਸੀਗਾ, ਪਰ ਅੱਜ ਮੁੜ ਤੋਂ ਜਿਹੜਾ ਹੈ ਅੱਧੇ ਫੁੱਟ ਤੋਂ ਲੈ ਕੇ ਫੁੱਟ ਤੱਕ ਜਿਹੜਾ ਪਾਣੀ ਹੈ ਇੱਕ ਵਾਰ ਫਿਰ।
ਪ੍ਰਦੀਪ, ਤੁਸੀਂ ਆਪਣੀ ਗੱਲਬਾਤ ਜਾਰੀ ਰੱਖੋ, ਪਰ ਅਸੀਂ ਆਲੇ ਦੁਆਲੇ ਦੀਆਂ ਤਸਵੀਰਾਂ ਜ਼ਰੂਰ ਨਾਲ ਨਾਲ ਵੇਖਣੀਆਂ ਚਾਹਾਂਗੇ।
ਬਿਲਕੁਲ ਜੀ, ਮੈਂ ਤੁਹਾਨੂੰ ਦਿਖਾਣਾ ਚਾਹਾਂਗਾ ਕਿ ਤਸਵੀਰਾਂ ਦੇ ਅੰਦਰ ਤੁਸੀਂ ਦੇਖ ਸਕਦੇ ਹੋ ਕਿ ਇਹ ਢਾਣੀ ਸੱਦਾ ਸਿੰਘ ਦੀਆਂ ਤਸਵੀਰਾਂ ਨੇ ਕਿ ਲੋਕਾਂ ਦਾ ਕਹਿਣਾ ਹੈ ਕਿ ਕੱਲ ਜਿਹੜਾ ਹੈ ਪਾਣੀ ਦਾ ਪੱਧਰ ਜਿਹੜਾ ਹੈ ਇਸ ਇਲਾਕੇ ਦੇ ਅੰਦਰ ਜਿਹੜਾ ਘਟਿਆ ਸੀਗਾ, ਪਰ ਇੱਕ ਵਾਰ ਮੁੜ ਤੋਂ ਜਿਹੜਾ ਹੈ ਪਾਣੀ ਦਾ ਪੱਧਰ ਜਿਹੜਾ ਵੱਧ ਗਿਆ। ਜੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਗੱਲ ਕਰੀਏ ਤਾਂ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਜਿਹੜਾ ਦੱਸਿਆ ਜਾ ਰਿਹਾ ਹੈ ਕਿ 90,000 ਕਿਊਸਿਕ ਪਾਣੀ ਜਿਹੜਾ ਪਹਿਲਾਂ ਛੱਡਿਆ ਜਾ ਰਿਹਾ ਸੀਗਾ ਤੇ ਹੁਣ ਉਸ ਦੀ ਮਾਤਰਾ ਜਿਹੜੀ ਹੈ ਹਰੀਕੇ ਹੈੱਡ ਤੋਂ 72,000 ਕਿਊਸਿਕ ਜਿਹੜੀ ਕਰ ਦਿੱਤੀ ਗਈ ਹੈ। ਪਰ ਫਿਲਹਾਲ ਜਿਹੜੀ ਸਰਹੱਦੀ ਇਲਾਕੇ ਦੇ ਲੋਕਾਂ ਨੂੰ ਰਾਹਤ ਮਿਲਦੀ ਦਿਖਾਈ ਨਹੀਂ ਦੇ ਰਹੀ। ਲੋਕ ਵੀ ਸਾਡੇ ਨਾਲ ਮੌਜੂਦ ਨੇ, ਲੋਕਾਂ ਦਾ ਕੀ ਕਹਿਣਾ ਹੈ? ਇਹ ਢਾਣੀ ਸੱਦਾ ਸਿੰਘ ਦੇ ਅੰਦਰੋਂ ਜਿਹੜੇ ਬਾਹਰ ਨਿਕਲ ਕੇ ਆਏ ਨੇ। ਕਿ ਵੀਰ ਜੀ, ਕੀ ਨਾਂ ਹੈ ਜੀ ਤੁਹਾਡਾ?
ਤੇ ਮੇਰੇ ਨਾਲ ਮੇਰੇ ਸਹਿਯੋਗੀ ਡੇਰਾਬੱਸੀ ਤੋਂ LIVE ਜੁੜੇ ਹੋਏ ਨੇ ਮਨੋਜ ਰਾਠੀ। ਮਨੋਜ, ਘੱਗਰ ਦਰਿਆ ਦੀਆਂ ਮੌਜੂਦਾ ਤਸਵੀਰਾਂ ਕੀ ਕੁਝ ਹੈ? ਇੱਥੇ ਘੱਗਰ ਦਰਿਆ ਦਾ ਜੋ ਵਾਟਰ ਲੈਵਲ ਹੈ ਕੀ ਕੁਝ ਕਹਿੰਦਾ ਹੈ? ਜੋ ਆਲੇ ਦੁਆਲੇ ਵਾਲੇ ਇਲਾਕੇ ਨੇ ਉੱਥੇ ਕਿਸ ਤਰੀਕੇ ਦੀ ਐਡਵਾਈਜ਼ਰੀ ਪ੍ਰਸ਼ਾਸਨ ਨੇ ਜਾਰੀ ਕੀਤੀ?
ਦੇਖੋ ਸਰਬਜੋਤ, ਜਿੱਦਾਂ ਅਸੀਂ ਕਹੀਏ ਕਿ ਖਤਰਾ ਹਜੇ ਟਲਦਾ ਨਜ਼ਰ ਨਹੀਂ ਆ ਰਿਹਾ। ਤਸਵੀਰਾਂ ਵੀ ਨਾਲ ਨਾਲ ਤੁਹਾਨੂੰ ਦਿਖਾ ਦਿੰਦੇ, ਕਿਉਂਕਿ ਮੌਸਮ ਵਿਭਾਗ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ। ਫਿਲਹਾਲ ਅਸੀਂ ਮੌਜੂਦ ਹਾਂ ਡੇਰਾਬੱਸੀ ਦੇ ਘੱਗਰ ਦੇ ਵਿੱਚ। ਹੁਣ ਤੁਸੀਂ ਖੁਦ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਦਾ ਜਿਹੜਾ ਫਲੋ ਹੈ ਉਹ ਲਗਾਤਾਰ ਵੱਧ ਰਿਹਾ। ਪਿਛਲੇ ਅੱਜ ਅਸੀਂ ਗੱਲ ਕਰ ਲਈਏ, ਪਿਛਲੇ 3-4 ਦਿਨਾਂ ਤੋਂ ਇਹ ਪਾਣੀ ਜਿਹੜਾ ਹੈਗਾ, ਕਿਉਂਕਿ ਹਿਮਾਚਲ ਦੇ ਵਿੱਚ ਲਗਾਤਾਰ ਬਰਸਾਤ ਹੋ ਰਹੀ ਹੈ ਔਰ ਪਹਾੜਾਂ ਦੇ ਵਿੱਚ ਜੇ ਬਰਸਾਤ ਹੁੰਦੀ ਹੈ ਤਾਂ ਜਿਹੜਾ ਘੱਗਰ ਦਾ ਪਾਣੀ ਹੈ ਉਹ ਆਟੋਮੈਟਿਕਲੀ ਜਿਹੜਾ ਹੈਗਾ ਉਹ ਵੱਧ ਜਾਂਦਾ ਹੈ। ਫਲੱਡ ਗੇਟ ਵੀ ਖੋਲੇ ਗਏ ਸੀ ਔਰ ਤੁਸੀਂ ਦੇਖਿਆ ਹਾਲ ਕਿ ਕਿਸ ਤਰ੍ਹਾਂ ਦਾ ਹਾਲਾਤ ਜਿਹੜੇ ਹੋਏ ਨੇ, ਕਾਫੀ ਪੁਲ ਜਿਹੜੇ ਕਾਜ਼ਵੇ ਆ ਉਹ ਡੈਮੇਜ ਹੋਏ ਨੇ। ਤੇ ਹੁਣ ਇਹ ਘੱਗਰ ਦਾ ਜਿਹੜਾ ਹਾਲ ਹੈ, ਕਿਉਂਕਿ ਪਾਣੀ ਦਾ ਫਲੋ ਅਚਾਨਕ ਵੱਧ ਜਾਂਦਾ ਹੈ, ਜਿਸ ਕਰਕੇ ਅਲਰਟ ਜਿਹੜਾ ਜ਼ਰੂਰ ਜਾਰੀ ਕੀਤਾ ਗਿਆ। ਜਿਹੜੇ ਵੀ ਨੀਅਰ ਬਾਏ ਏਰੀਆ ਨੇ, ਡੇਰਾਬੱਸੀ, ਘੱਗਰ, ਮੁਬਾਰਕਪੁਰ ਕਾਜ਼ਵੇ, ਬਲਟਾਨਾ ਕਾਜ਼ਵੇ, ਜਿੱਥੋਂ ਪਿੱਛੋਂ ਆ ਰਿਹਾ ਪੰਚਕੂਲਾ ਦਾ ਜਿਹੜਾ ਨਾਡਾ ਸਾਹਿਬ ਦਾ ਜਿਹੜਾ ਪੁਲ ਹੈ, ਉੱਥੇ ਸਾਰਾ ਅਲਰਟ ਕੀਤਾ ਹੋਇਆ, ਕਿਉਂਕਿ ਹਿਮਾਚਲ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਹੈ, ਜਿਸ ਕਰਕੇ ਜਿੰਨਾ ਵੀ ਜਿਹੜਾ ਪਾਣੀ ਹੈ, ਹੁਣ ਇਹ ਸਾਰਾ ਪਾਣੀ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਹਿਮਾਚਲ ਤੋਂ ਜਿਹੜੀ ਬਰਸਾਤ ਹੋ ਰਹੀ ਹੈ ਲਗਾਤਾਰ, ਉਹ ਉੱਥੋਂ ਪਾਣੀ ਦਾ ਲੈਵਲ ਤੁਸੀਂ ਦੇਖੋ ਕਿ ਪਾਣੀ ਦਾ ਲੈਵਲ ਪਰਸੋਂ ਰਾਤ ਬਹੁਤ ਜ਼ਿਆਦਾ ਓਵਰਫਲੋ ਸੀ, ਕਾਜ਼ਵੇ ਟੋਟਲੀ ਜਿਹੜਾ ਹੈਗਾ ਉੱਪਰੋਂ ਲੰਘ ਰਿਹਾ ਸੀਗਾ, ਜਿਸ ਕਰਕੇ ਆਸ-ਪਾਸ ਦਾ ਏਰੀਆ ਵੀ ਖਾਲੀ ਕਰਾਇਆ ਸੀਗਾ। ਹਾਲਾਂਕਿ ਹੁਣ ਥੋੜਾ ਜਿਹਾ ਪਾਣੀ ਘੱਟ ਹੋਇਆ, ਲੇਕਿਨ ਤੁਸੀਂ ਦੇਖੋ ਫਲੋ ਕਿੰਨਾ ਜ਼ਿਆਦਾ ਹੈ, ਹਜੇ ਵੀ ਫਲੋ ਜ਼ਿਆਦਾ ਹੈ ਔਰ ਹਜੇ ਵੀ ਅਲਰਟ ਜਿਹੜਾ ਹੈ ਉਹ ਜਾਰੀ ਕੀਤਾ ਗਿਆ ਹੈ। ਮੌਸਮ ਵਿਭਾਗ ਦੀ ਮੰਨੀਏ ਤਾਂ ਅੱਜ ਦਾ ਦਿਨ ਥੋੜਾ ਜਿਹਾ ਰਾਹਤ ਦੇਣ ਵਾਲਾ ਲੱਗ ਰਿਹਾ ਹੈ, ਲੇਕਿਨ ਕੱਲ ਤੋਂ ਯਾਨੀ 22 ਅਗਸਤ, 23 ਅਗਸਤ, 24, 25 ਅਗਸਤ, ਇਹ 4 ਤੋਂ 5 ਦਿਨ ਦੁਬਾਰਾ ਤੋਂ ਹੈਵੀ ਰੇਨਫਾਲ ਦਾ ਦੱਸਿਆ ਗਿਆ, ਯਾਨੀ ਕਿ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਹੈਵੀ ਹੈਵੀ ਰੇਨਫਾਲ ਕੀਤਾ ਗਿਆ ਔਰ ਕਈ ਥਾਵਾਂ ਤੇ ਪੰਜਾਬ ਦੇ ਜਿਹੜੀ ਬੈਲਟ ਹੈ, ਜਲੰਧਰ, ਲੁਧਿਆਣਾ, ਕਪੂਰਥਲਾ, ਹੁਸ਼ਿਆਰਪੁਰ, ਫਾਜ਼ਿਲਕਾ, ਇਹ ਸਾਰੀ ਜਿਹੜੀ ਬੈਲਟ ਹੈ ਇਹਦੇ ਵਿੱਚ ਹੈਵੀ ਰੇਨਫਾਲ ਦੀ ਗੱਲ ਕੀਤੀ ਗਈ ਹੈ, ਯਾਨੀ ਕਿ ਹੋਰ ਵੀ ਜਿਹੜਾ ਨੁਕਸਾਨ ਹੋ ਸਕਦਾ ਹੈ ਕਿਉਂਕਿ ਤੇਜ਼ ਮੀਂਹ ਦਾ ਅਲਰਟ ਦਿੱਤਾ ਗਿਆ। ਦੂਜੇ ਪਾਸੇ ਹਿਮਾਚਲ ਦੇ ਵਿੱਚ ਵੀ ਲਗਾਤਾਰ ਅਲਰਟ ਜਾਰੀ ਕੀਤਾ ਗਿਆ ਹੈ ਔਰ ਜੇਕਰ ਹਿਮਾਚਲ 'ਚ ਬਰਸਾਤ ਹੁੰਦੀ ਹੈ, ਹਿਮਾਚਲ 'ਚ ਜੇਕਰ ਮੀਂਹ ਪੈਂਦਾ ਹੈ, ਤਾਂ ਉਹਦਾ ਅਸਰ ਬਿਲਕੁਲ ਜਿਹੜਾ ਨਾਰਦਰਨ ਪਾਰਟ ਹੈ ਪਹਾੜਾਂ ਦਾ, ਜਿਹੜਾ ਵੀ ਮੀਂਹ ਆਂਦਾ ਹੈ, ਬਰਸਾਤ ਦਾ ਪਾਣੀ ਆਂਦਾ ਹੈ, ਇਹ ਸਾਰਾ ਜਿਹੜਾ ਇੱਥੇ ਘੱਗਰ ਨਦੀ ਦੇ ਹੁੰਦੇ ਹੋਏ ਪੂਰਾ ਪੰਜਾਬ ਅੱਗੇ ਜਾਂਦਾ, ਜਿਸ ਕਰਕੇ ਕਾਫੀ ਜ਼ਿਆਦਾ ਨੁਕਸਾਨ ਦੇਖਿਆ ਗਿਆ ਹੈ ਔਰ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਉਹ ਹੋਣ ਦੀ ਵੀ ਉਮੀਦ ਹੈ।
ਜੀ ਮਨੋਜ।
ਇਸ ਕਰਕੇ ਪਹਿਲਾਂ ਹੀ ਪ੍ਰਸ਼ਾਸਨ ਵੱਲੋਂ ਅਲਰਟ ਜਿਹੜਾ ਹੈ ਉਹ ਜਾਰੀ ਕੀਤਾ ਗਿਆ ਹੈ। ਇਸ ਕਰਕੇ ਮੌਸਮ ਵਿਭਾਗ ਨੇ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਖਾਸ ਤੌਰ ਤੇ ਜਿਹੜੇ ਨਦੀ ਨਾਲੇ ਹੈ ਉੱਥੇ ਬਿਲਕੁਲ ਨਹੀਂ ਤੁਸੀਂ ਜਾਣਾ।
ਜੀ ਮਨੋਜ, ਤੇ ਐਡਵਾਈਜ਼ਰੀ ਪ੍ਰਸ਼ਾਸਨ ਦੇ ਵੱਲੋਂ ਜਾਰੀ ਜ਼ਰੂਰ ਕੀਤੀ ਗਈ। ਅੱਜ ਥੋੜੀ ਜੀ ਰਾਹਤ ਹੈ, ਪਰ 22 ਅਗਸਤ ਤੋਂ ਲੈ ਕੇ 25 ਅਗਸਤ ਤੱਕ ਤੇਜ਼ ਤੋਂ ਤੇਜ਼ ਮੀਂਹ ਪੈਣ ਦੀ ਸੰਭਾਵਨਾ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤੀ ਗਈ। ਬਹੁਤ ਬਹੁਤ ਸ਼ੁਕਰੀਆ ਮਨੋਜ, ਸਾਨੂੰ ਪੂਰੀਆਂ ਤਸਵੀਰਾਂ ਦਿਖਾਉਣ ਦੇ ਲਈ, ਜਾਣਕਾਰੀ ਦੇਣ ਦੇ ਲਈ।